ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਪਿੰਡ ਭਦੌੜ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਵਿਧਾਤਾ ਰੋਡ ਤੇ ਬਾਈ ਦਾ ਘਰ ਹੈਗਾ, ਗੱਲਬਾਤ ਕਰਾਵਾਂਗੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੰਗੇ ਚੰਗੇ ਕਮੈਂਟ ਕਰਿਆ ਕਰੋ ਤੇ ਨਾਲ ਲੱਗਿਆ ਬੈਲ ਆਈਕਨ ਦਬਾ ਲਿਆ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਕਰਾਵਾਂਗੇ ਗੱਲਬਾਤ। ਆਜੋ ਵੀਰੇ ਗੋਰੇ। ਸਤਿ ਸ਼੍ਰੀ ਅਕਾਲ ਵੀਰੇ ਗੋਰੇ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ, ਤੂੰ ਦੱਸ? ਠੀਕ ਆ।
ਤੇ ਵੀਰੇ ਜਿਹੜੀ ਤੇਰੀ ਉਹਦੇ ਵੀਡੀਓ ਆਪਾਂ ਪਾਈ ਸੀ, ਹੋ ਗਏ?
ਹਾਂ, ਵਧੀਆ ਵਿਕੇ ਡੰਗਰ ਬਾਈ ਆਪਣੇ ਉਹ।
ਠੀਕ ਆ ਵੀਰੇ।
ਹਾਂ,
ਤੇ ਨਾਮ ਐਡਰੈਸ ਬੋਲ।
ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ, ਵਿਧਾਤਾ ਰੋਡ ਤੇ ਆਪਣਾ ਘਰ ਆ।
ਓਕੇ। ਤੇ ਅੱਜ ਕਿੰਨੇ ਨਗ ਆ ਵੀਰੇ?
ਅੱਜ ਇੱਕ ਬੈੱਡ ਪਾਉਣ ਸੂਣ ਵਾਲੀ, ਪੰਜ ਬੱਚੇ।
ਹਾਂਜੀ, ਪੰਜ ਵੱਛੀਆਂ ਜਰਸੀ ਚ ਆ ਗਈਆਂ, ਇੱਕ ਐਚਐਫ ਚ ਆ ਗਈ ਨਾ।
ਹਾਂ, ਇੱਕ ਚ ਆਪਾਂ
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਆਪਾਂ ਤੇਰੀ ਐਰ ਸ਼ਹਿਰ ਨਸਲ ਦੀ ਵੈੜ ਦੇਖੀ ਜਾਂਦੇ ਆ, ਐਰ ਸ਼ਹਿਰ ਤੇ ਜਰਸੀ ਨਾਲ।
ਹਾਂ, ਜਰਸੀ ਆ ਵੀਰੇ ਇਹ। ਹਾਂ, ਇਹ ਦੂਜੇ ਸੂਏ ਸੂੰਦੀ ਆ ਬਈ।
ਹਾਂਜੀ, ਤੇ ਕੀ ਇਹਦੀ ਡਿਟੇਲ ਹੈਗੀ?
ਮਾਲਕ ਦੇ ਦੱਸਣ ਦੇ ਹਿਸਾਬ ਨਾਲ 20 ਕਿਲੋ ਦਿੱਤਾ ਨੇ ਕਾਨੂੰਨ ਨੇ।
ਓਕੇ,
9 ਤਰੀਕ ਨੂੰ ਦਿਨ ਪੂਰੇ ਆ।
9 ਤਰੀਕ ਨੂੰ ਦਿਨ ਪੂਰਿਆ।
ਹਾਂ, 12 13 ਤਰੀਕ ਨੂੰ ਸੂਪੂਗੀ।
ਐਤਕੀ ਕਿੰਨਾ ਦੁੱਧ ਕੱਢ ਦੂਗੀ?
ਐਤਕੀ ਗਰਮੀ ਦੇ ਹਿਸਾਬ ਨਾਲ ਜਿਹੜਾ ਜਗ੍ਹਾ 20 ਤਾਂ ਦੇਊਗੀ ਦਊਗੀ, ਨਹੀਂ ਵੱਧ ਜਨਾ ਮਰਜ਼ੀ ਲੈ ਜਾਵੇ।
ਓਕੇ, ਇਹਦੇ ਫੇਸ ਦੇਖੋ ਵੀਰੇ ਕਿੰਨਾ ਪਿਆਰਾ ਹੈਗਾ, ਛੋਟਾ ਛੋਟਾ ਕੰਨ ਆ, ਮੱਥੇ ਤੇ ਟੋਆ ਵਗੈਰਾ ਪੂਰਾ ਵਧੀਆ, ਤੇ ਬੋਦੀ ਬਾਦੀ ਵੀ ਹੈਗੀ ਆ। ਦੇਖੋ ਕੱਲਾ ਕੱਲਾ ਥਣ ਹੈਗਾ, ਚੀਪਾ ਚੂਪਾ ਓਕੇ ਗੋਰੇ ਵੀਰੇ, ਬਹੁਤ ਸੀ ਲੱਗੀ।
ਹਾਂ, ਕੱਢ ਕੇ ਦਿਖਾ ਦੇਣੇ, ਕੋਈ ਚੱਕਰ ਨਹੀਂ। ਬਾਕੀ ਆਈ ਬਾਈ ਥੱਲੇ ਕੋਈ ਦੋਨੇ ਪਾਸੇ ਬਹਿ ਚਾਹੇ ਨਹੀਂ ਕੱਢਦਾ ਨਾ।
ਆਹ ਦੇਖੋ ਜੀ, ਆਹ ਦੇਖੋ ਜੀ, ਬਣੀ ਪਈ ਆ ਗੱਲ।
ਬੌਲੀ ਜੀ ਬਣਾਈ ਫਿਰਦੀ ਆ, ਗੱਬਣਾ ਬੌਲੀਆਂ ਬਣਾਈ ਰੇਟੀ ਰੋਟੀ ਪਾਉਂਦੀ।
ਹਾਂਜੀ ਹਾਂਜੀ ਹਾਂਜੀ, ਆਹ ਕਰੋ ਜੇ ਪਾਸ ਵੀ ਕਰਤੀ ਬਾਈ ਨੇ। ਦੇਖੋ ਮਗਰ ਤੋਂ ਵੀ ਦੇਖੋ, ਕੱਢ ਲਓ ਵੀਰੇ ਇਹਨੂੰ ਬਾਹਰ ਤੋਰ ਕੇ ਦਿਖਾ। ਆਹ ਦੇਖੋ, ਖਿੱਚੀ ਮੜਾ ਲੈ ਬਾਬੇ। ਆਹ ਦੇਖੋ ਜੀ, ਤੇ ਪੂਰੀ ਸਮੀ ਬਲੀ ਵੀ ਆ, ਜੋ ਤੁਸੀਂ ਆਓਗੇ ਕੋਲੇ ਖੁਸ਼ ਹੋਵੋਗੇ। ਲੰਮਾਈ ਲਮੂਈ ਲੈਂਥ ਲੁੰਥ ਇੰਨੀ ਵਧੀਆ ਹੈਗੀ, ਤੇ ਫੇਸ ਕੁਆਲਿਟੀ ਦੇਖਿਆ ਹੀ ਬਣਦੀ, ਇੰਨੀ ਸੋਹਣੀ ਹੈਗੀ। ਕਰਿਓ ਚੈੱਕ।
ਬਾਕੀ ਜਾਨ ਬਹੁਤ ਆ।
ਤੇ ਹਾਂ, ਜਾਨ ਜੂਨ ਪੂਰੀ ਆ, ਕੈਮਰਾ ਪਾਸੇ ਕਰਨ ਨੂੰ ਜੀ ਨਹੀਂ ਕਰਦਾ, ਇੰਨੀ ਸੋਹਣੀ ਬੈੜ ਹੈਗੀ। ਆਹ ਕਰੋ ਜੀ ਚੈੱਕ, ਕੁਆਲਿਟੀ ਕਬੂਲਟੀ ਪੂਰੀ ਹੈਗੀ।
ਇਹਦਾ ਮੂਹਰੀ ਇਹਦੇ ਆਪਾਂ ਹੁਣ ਭਾਈ ਇਹਦੀ ਔਲ ਜੀ ਕਰਦੀ ਇਹਦਾ ਸੰਗਲ ਪਾਇਆ ਹੋਇਆ।
ਓਕੇ, ਖੁੱਲੀ ਖਾਲੀ ਸੀਗੀ ਪਹਿਲਾਂ। ਠੀਕ ਹੈ ਵੀਰੇ, ਆਹ ਦੇਖੋ ਫੇਸ ਦੇਖੋ ਕਿੰਨਾ ਚੰਗਾ। ਤੇ ਗੋਰੇ ਡਿਮਾਂਡ
ਡਿਮਾਂਡ ਆਪਾਂ ਫੋਨ ਤੇ ਕਰਾਂ।
ਹੋਊਗੀ ਤਾਂ ਜਮਾ ਜਾਇਜ਼
ਹਾਂ, ਜਾਇਜ਼ ਕੱਚੀ ਕਰਕੇ ਆ, ਕਈ ਵਾਰੀ ਅਗਲਾ ਵੇਚਣ ਵਾਲਾ ਲੈ ਜਾਂਦਾ।
ਆ, ਵੇਚਣ ਵਾਲਾ ਲੈ ਲੈਂਦਾ। ਕਈ ਵੀਰ ਕਹਿੰਦੇ ਨਾ ਡਿਮਾਂਡ ਨਹੀਂ ਕਰਦੇ ਫੋਨ ਤੇ, ਕਈ ਵੀਰ 100 ਪੜਦੇ ਹੁੰਦੇ ਵੀਰੇ।
ਹਾਂ,
ਤੇ ਕਰ ਲਿਓ ਬਾਈ ਨਾਲ ਸੰਪਰਕ, ਬਾਈ ਨੇ ਤੁਹਾਨੂੰ ਮੁੱਲ ਦੱਸ ਦੇਣਾ ਫੋਨ ਤੇ, ਕੋਈ ਚੱਕਰ ਨਹੀਂ। ਤੇ ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਥੱਲੇ ਤੋਂ ਲੇਵਾ ਦੇਖੋ, ਤੇ ਥਣ ਥੁਣ ਪੂਰੇ ਵਧੀਆ, ਤੇ ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਬਾਕੀ ਮੁੱਲ ਤਾਂ ਫੇਰ ਵੀ ਅਗਲਾ ਫੋਨ ਤੇ ਪੁੱਛਦਾ ਦੇਖਿਆ ਵਾ। ਕਈ ਵਾਰ ਮੁੱਲ ਦੇ ਕੇ ਆਉਂਦੇ। ਠੰਡੀ ਬਹੁਤ ਆ।
ਠੀਕ ਆ, ਡਿਮਾਂਡ ਇਹਦੀ ਫੋਨ ਤੇ ਹੈਗੀ।
ਹਾਂ, ਫੋਨ ਕਰਾਉਂਦੇ ਫੋਨ ਤੇ ਅੱਗੇ ਰੱਖ ਕਹਿਣਾ ਪੈਂਦਾ।
ਓਕੇ, ਆ ਮਿਲਕ ਵੇਨ ਦਿਖਾ ਦੇਣ ਦੇ ਮੈਨੂੰ ਮਾੜੀ। ਆ ਦੇਖੋ ਜੀ, ਪੂਰੀ ਇੱਕ ਨੰਬਰ। ਤੇ ਬਣੇ ਰਹੋ ਵੀਡੀਓ ਦੇ ਨਾਲ, ਪੰਜ ਨਗ ਤੁਹਾਨੂੰ ਹੋਰ ਦਿਖਾਉਣੇ ਆ। ਤੇ ਜਿਹੜੀ ਆਪਾਂ ਪਹਿਲੇ ਦੂਜੇ ਨੰਬਰ ਤੇ ਵੱਛੀ ਵੇਖੀ ਜਾਂਦੇ ਹੈਗੇ, ਕੀ ਡਿਟੇਲ ਆ ਵੀਰੇ ਜਰਸੀ?
ਇਹ ਵੀਰੇ 2 ਸਾਲ ਦੀ ਵੱਛੀ ਦੱਸਦੇ ਆ।
ਓਕੇ,
ਇਹਦੇ ਇੱਕ ਮਾੜਾ ਜਿਹਾ ਮੋਮਣਾ ਜਾਓ ਚੜਾ ਚੜ ਜੂ, ਰਬੜ ਚਾੜ ਦੇਗਾ ਅੱਜ।
ਠੀਕ ਆ ਵੀਰੇ, ਆ ਦੇਖੋ।
ਝੋਲੀ ਝੋਲੀ ਬਹੁਤ ਚੰਗੀ ਆ, ਫੇਸ ਕੁਆਲਿਟੀ ਬਹੁਤ ਪਿਆਰੀ ਆ।
ਠੀਕ ਆ, ਓਕੇ।
ਤੇ
ਆਹ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਮੱਥੇ ਤੇ ਟੋਆ ਵਗੈਰਾ ਪੂਰਾ ਵਧੀਆ। ਇਹ ਤਾਂ 2-3 ਕੁ ਮਹੀਨੇ ਸਾਂਭ ਕੇ ਟੀਕਾ ਲੈਣ ਦੇ ਕਾਬਲ ਹੀ ਹੈ ਨਾ।
ਹਾਂ, ਲੈ ਜੂ ਵੀਰੇ, ਹਾਂ ਹਾਂ।
ਤੇ ਦੰਦਾਂ 'ਚ ਕਿਵੇਂ ਹੈ ਸਾਰੀਆਂ?
ਇਹ ਦੰਦਾਂ ਦੇ ਖੀਰੇ ਹੀ ਹੋਣਾ ਤਾਂ ਦੋਂਦੀ ਹੋਵੇ ਬਾਈ।
ਠੀਕ ਆ, ਉਹ ਚੈੱਕ ਕਰਾ ਦੀ ਤੂੰ ਅਗਲੇ ਨੂੰ।
ਹਾਂ।
ਆਹ ਕਰੋ ਜੀ ਚੈੱਕ, ਪੂਰੀ ਵਧੀਆ, ਤੋਰਾ ਤਾਰਾ ਪੂਰਾ ਚੰਗਾ ਤੇ ਪਿਆਰੀਆਂ ਬਹੁਤ ਆਈਆਂ।
ਹਾਂਜੀ।
ਬਾਕੀ ਦੀ ਗੱਲ ਜੇ ਕਿਸੇ ਨੇ ਇਕੱਠੀਆਂ ਲੈਣੀਆਂ ਉਸ ਹਿਸਾਬ ਨਾਲ ਤੇ ਨਹੀਂ ਡਿਮਾਂਡ।
ਇਹ ਮੰਨ ਕੇ ਚੱਲ ਆਪਾਂ ਦੋ ਦੋ ਹੀ ਦੇਵਾਂਗੇ, ਕੱਲੀ ਕੱਲੀ ਦੇਣੀ। ਫਿਰ ਰਹਿ ਜਾਂਦੀ ਆ, ਦੂਰ ਤਾਂ ਆਉਂਦਾ ਅਗਲਾ, ਕਿਰਾਇਆ ਵਾਲਾ ਪੈਂਦਾ।
ਓਕੇ ਵੀਰੇ, ਓਕੇ। ਹਾਂ, ਉਹ ਫਿਰ ਲੋਟ ਨਹੀਂ ਆਉਂਦਾ ਨਾ ਅਗਲੇ ਦੇ ਕੰਮ।
ਹਾਂ, ਫਿਰ ਔਖਾ ਹੁੰਦਾ, ਅੱਗੇ ਵੱਛੀ ਇੱਕ ਰਹਿ ਗਈ, ਕਿਰਾਏ ਕਰਕੇ ਰਹਿ ਗਈ।
ਓਕੇ ਵੀਰੇ, ਠੀਕ ਹੈ ਵੀਰੇ, ਆਹ ਕਰੋ ਚੈੱਕ, ਤੋਰੀ ਚੱਲ ਸਾਰੀਆਂ ਨੂੰ ਵੀਰੇ।
ਬਾਕੀ ਸਾਈਜ਼ ਬਹੁਤ ਵੱਖਰਾ।
ਹਾਂ, ਸਾਈਜ਼ ਬਹੁਤ ਆ, ਥੱਲਿਓਂ ਬਹੁਤ ਸੋਹਣੀ ਹੈ ਤੇ ਸਾਈਜ਼ ਸੂਈ ਲੈਂਥ ਲੂੰਥ।
ਹਾਂ, ਚੀਜ਼ ਬਹੁਤ ਚੰਗੀ ਹੈ ਬੱਚੀ, ਫਾਰਮ ਦੀ ਬੱਚੀ ਆ, ਟੋਕੜ ਪਾਇਆ ਕੰਨ ਚ ਵੀਰੇ।
ਹਾਂ, ਆਹ ਦੇਖੋ, ਬਾਕੀ ਜ਼ਿਆਦਾ ਜਾਣਕਾਰੀ ਤੁਸੀਂ ਬਾਈ ਨਾਲ ਕਰ ਲਿਓ ਸੰਪਰਕ, ਗੋਰੇ ਨਾਲ, ਤੇ ਤੁਹਾਨੂੰ ਦੱਸ ਦੇਣੀ ਹੈਗੀ।
ਆ ਲੈ
ਕਰੋ ਜੀ ਚੈੱਕ। ਤੇ ਆ ਜਾਓ ਹੁਣ 3 ਨੰਬਰ ਵੱਛੀ। ਇਹ ਵੀ ਜਰਸੀ ਦੇ ਐਰ ਸ਼ਹਿਰ ਦਾ ਲੱਗਦਾ ਨਾ ਥੋੜਾ ਜਿਹਾ ਕਰੋ।
ਇਹ ਵੀ ਹਾਂ ਯਾਰ ਸਰ ਜਰਸੀ ਹੈ ਬਾਈ ਇਹ।
ਬੱਚਾ ਬਹੁਤ ਪਿਆਰਾ ਵੀਰੇ ਗੋਰੇ ਯਾਰ।
ਬਹੁਤ ਜ਼ਿਆਦਾ ਜਿੰਨਾ ਕਹੇ ਫਿਰ ਥਣ ਦੇਖ ਰਹੇ ਕਿੰਨੇ ਚੰਗੇ ਲੱਗੇ।
ਹਾਂ, ਬਹੁਤ ਚੰਗਾ। ਦੇਖੋ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਝੋਲੀ ਦੇ ਬਣਾ ਗਈ ਆ।
ਤੋਰ ਲਓ ਮਾੜੀ ਜੀ, ਇੱਥੇ ਦਿਖਾ ਦਿਓ, ਗੇੜਾ ਜਿਹਾ ਕਢਾ ਦਿਓ। ਫੇਸ ਦੇਖੋ ਕਿੰਨਾ ਪਿਆਰਾ ਹੈਗਾ। ਇਹਦੇ ਵੀ ਟੋਕਨ ਆ ਹਨਾ ਕੰਨ 'ਚ।
ਹਾਂ, ਫਾਰਮ ਦੀਆਂ ਬੱਚੀਆਂ ਬਾਈ ਆ ਸਾਰੀਆਂ ਆਪਣੇ ਕੋਲੇ ਇਹ।
ਆ ਦੇਖੋ, ਫੇਸ ਕਰੋ ਚੈੱਕ। ਆਹ ਬੱਚੀ ਸਾਰਿਆਂ ਨੂੰ ਪਿਆਰੀ ਬੱਚੀ ਮੈਨੂੰ ਆਹ ਲੱਗਦੀ ਆ ਵੀਰੇ।
ਨਹੀਂ, ਮੈਨੂੰ ਬਹੁਤ ਸੋਹਣੀ ਲੱਗਿਆ ਬਾਈ, ਆਪਾਂ ਵੀ ਪੈਸੇ ਪਤਾ ਆਇਆ।
ਹਾਂ, ਠੀਕ ਆ ਵੀਰੇ। ਤੇ ਡਿਮਾਂਡ ਸਾਰੀਆਂ ਇੱਧਰ ਨੂੰ ਲੈ ਚੱਲ, ਸਾਰਿਆਂ ਦੇ ਫੋਨ ਤੇ ਬਾਹਰ ਕੱਢ ਲਾ ਪਾਉਂਦੀ। ਆ ਦੇਖੋ ਜੀ, ਕਰੋ ਚੈੱਕ, ਬਹੁਤ ਪਿਆਰੀ ਬੱਚੀ ਹੈਗੀ ਤੇ ਬਾਰਿਸ਼ ਬੁਰਸ਼ ਜੀ ਹੋਈ ਜਾਂਦੀ ਅੱਜ। ਤੋਰੀ ਵੀਰੇ। ਤੇ ਸਮੀ ਪਲੀ ਵੀ ਪੂਰੀ ਹੈਗੀ। ਤੇ ਇਹ ਕਿੰਨੇ ਕੁ ਚਿਰ ਦਾ ਬੱਚਾ ਹੋਊ ਗੋਰੇ ਤੇਰੇ ਹਿਸਾਬ ਨਾਲ, ਅੰਦਾਜ਼ੇ ਨਾਲ?
ਇਹ 10 ਮਹੀਨੇ ਦਾ ਹੋਊਗਾ।
ਓਕੇ, ਆ ਦੇਖੋ, ਫੇਸ ਫੂਸ ਕਰੋ ਚੈੱਕ, ਕੁਆਲਿਟੀ ਪੂਰੀ। ਤੇ ਵੀਰ ਕਹਿੰਦਾ ਦੋ ਦੋ ਕਰਕੇ ਹੀ ਦੇਵਾਂਗੇ, ਕੱਲੀ ਅਗਲੇ ਨੂੰ ਕਿਰਾਇਆ ਕਰੂਆ ਵੱਧ ਪੈ ਜਾਂਦਾ ਤੇ ਔਖਾ ਹੋ ਜਾਂਦਾ। ਤੋਰੀ ਮਾੜੀ ਜੀ। ਆਹ ਦੇਖੋ, ਕਰੋ ਜੀ ਚੈੱਕ, ਬੱਚਾ ਬਹੁਤ ਪਿਆਰਾ ਹੈਗਾ। ਤੇ ਕਰ ਲਿਓ ਬਾਈ ਨਾਲ ਸੰਪਰਕ। ਚੰਗੀਆਂ ਬੱਚੀਆਂ ਜੇ ਤੁਸੀਂ ਇਕੱਠਾ ਲਾਟ ਲੈ ਜਾਓਗੇ, ਲਾਟ ਵੀ ਦੇ ਦੂਗਾ, ਤੇ ਜੇ ਦੋ ਦੋ ਕਰਕੇ ਲੈਣੀਆਂ, ਦੋ ਦੋ ਕਰਕੇ ਵੀ ਦੇ ਦੂਗਾ। ਤੇ ਮੁੱਲ ਜਮਾ
ਲੈਸ ਕਰ ਦਾਂਗੇ, ਇਕੱਠੀਆਂ ਲਊਗਾ ਨਾ ਕੋਈ, ਆਪਾਂ ਫਾਇਦਾ ਵੱਧ ਕਰ ਦਾਂਗੇ।
ਠੀਕ ਹੈ ਵੀਰੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਕੋਈ ਡਰਾਉਣ ਵਾਲਾ ਨਹੀਂ ਹੋਣਾਗਾ। ਤੁਸੀਂ ਫੋਨ ਕਰਿਓ ਜਰੂਰ ਤੇ ਵੀਡੀਓ ਨਾਲ ਜਰੂਰ ਬਣੇ ਰਹੋ ਐਂਡ ਤਾਈਂ। ਦੂਜੀ ਵੀਰੇ, ਤੀਜੇ ਨੰਬਰ ਵਾਲੀ
ਇਹ ਬੱਚਾ ਹੀ ਹੈ ਬਈ, ਇਹਦੇ ਚਾਰ ਥਣ ਆ, ਪੰਜਵੀਂ ਸੂਈ।
ਪਿਓਰ ਜਰਸੀ ਆ ਗਈ ਹੈ ਨਾ ਇਹ।
ਹਾਂ, ਆਹ ਦੇਖੋ। ਕੋਈ ਫੋਟ ਸ਼ਾਮ ਨਹੀਂ।
ਆ ਦੇਖੋ, ਕਰੋ ਜੀ ਚੈੱਕ।
ਫੇਸ ਕੁਆਲਿਟੀ ਇਹਦੀ ਬਹੁਤ ਪਿਆਰੀ ਹੈ।
ਹਾਂਜੀ ਹਾਂਜੀ, ਕਢਾ ਦੇ ਗੇੜਾ ਜ਼ਿਆਦਾ ਵੀ।
ਇਹ 7 ਮਹੀਨਿਆਂ ਦੀ ਹੋਊਗੀ।
7 ਮਹੀਨੇ ਦੁੱਧ ਦਿੰਦੀਆਂ ਜੀ ਇਹ ਤਾਂ, ਬਾਕੀ ਤਾਂ ਬੱਚਾ ਹੀ ਆ, ਦੁੱਧੋਂ ਹੀ ਹਟਿਆ ਹੈ ਤਾਂ।
ਹਾਂ
ਆ ਦੇਖੋ, ਪਿਓਰ ਜਰਸੀ ਆ ਜਮਾ ਤੇ ਕੁਆਲਿਟੀ ਇਹਨਾਂ ਦੀ ਸਾਰੀਆਂ ਦੀ ਪੂਰੀ ਵਧੀਆ ਹੈਗੀ। ਜਿਹੜੀ ਮਰਜ਼ੀ ਤੁਸੀਂ ਬਾਈ ਨਾਲ ਕਰ ਲਿਓ ਸੰਪਰਕ ਤੇ ਤੁਹਾਨੂੰ ਸਾਰਾ ਡਿਟੇਲ ਦੱਸ ਦੂਗਾ ਵੀ ਕੀ ਚੀਜ਼ ਆ, ਕੀ weight ਹੈਗਾ, ਕਿੰਨਾ ਰੇਟ ਰੂਟ, ਸਾਰਾ ਫੋਨ ਤੇ ਦੱਸ ਦੇਣਾ।
ਹਾਂ, ਬਹੁਤ ਚੰਗੀ।
ਕਰੋ ਜੀ ਚੈੱਕ।
ਆਹ 3 ਫੁੱਟ ਤੋਂ ਉੱਪਰ ਵੱਛੀ ਹੋਊਗੀ, 2 ਇੰਚ।
ਠੀਕ ਆ ਵੀਰੇ।
ਉਹ 4 2 ਹੋਊ, 4 3।
4-2। ਲੈ ਵੀਰ ਨੇ ਸਾਰਾ ਕੁਝ ਮਾਪਿਆ ਵਾਗਾ ਤੇ ਸਾਰਾ ਕੁਝ ਦੱਸੀ ਜਾਂਦਾ। ਕਰੋ ਜੀ ਚੈੱਕ, ਕੁਆਲਿਟੀ ਪੂਰੀ ਵਧੀਆ ਸਾਰੀਆਂ ਦੀ।
ਪੂਰੀ ਟੌਪ ਦੀਆਂ।
ਬਾਕੀ ਤਾਂ ਬਾਰਿਸ਼ ਪਈ ਜਾਂਦੀ, ਭਿੱਜੀਆਂ ਜਿਹੀਆਂ ਖੜੀਆਂ ਥੋੜੀਆਂ ਜਿਹੀਆਂ, ਉਸ ਹਿਸਾਬ ਨਾਲ ਕਰ ਲਿਓ ਜੱਜ।
ਜਦੋਂ ਸੁੱਕ ਜਾਂਦੇ ਫਿਰ ਤਾਂ ਵਾਲੀਆਂ ਸੋਹਣੀਆਂ ਲੱਗਦੀਆਂ।
ਹਾਂਜੀ ਹਾਂਜੀ, ਮੈਂ ਆਇਆ ਸੀਗਾ ਦੂਰੋਂ ਪਰ ਮੁੜਿਆ ਨਹੀਂ ਜਾਂਦਾ ਵੀਰ, ਤੇ ਉਧਰੋਂ ਬਾਰਿਸ਼ ਦੇ ਵਿੱਚ ਹੀ ਮੈਂ ਭਿੱਜ ਕੇ ਆਇਆਗਾ। ਤੇ ਹੁਣ ਵੀਰੇ 4 ਨੰਬਰ
ਇਹਦੇ ਵੀ ਥਣ ਬਹੁਤ ਚੰਗੇ ਲੱਗੇ।
ਆ ਦੇਖੋ, ਚਾਰ ਹੀ ਥਣਾਂਗੇ ਗੁਰੇ, ਇਹ ਸਾਰੀਆਂ ਹੀ ਲੈਣੀਆਂ ਹੋਈਆਂ ਗਏ ਨੇ, ਫੇਰ ਤਾਂ ਪੜਤਾ ਹੀ ਦੇ ਦੇਗਾ ਨਾ?
ਹਾਂ ਹਾਂ, ਫਿਰ ਆਪਾਂ ਦਿਹਾੜੀ ਬਣ ਜੀ, ਮੂਹਰੇ ਵਾਲਾ ਪਾਲਣ ਵਾਲਾ ਲੈ ਜੂਗਾ।
ਠੀਕ ਆ ਵੀਰੇ।
ਫਾਰਮ ਬਣ ਜੂ ਚਾਰ ਪੰਜ ਬੱਚਿਆਂ ਦਾ।
ਠੀਕ ਆ, ਠੀਕ ਆ ਵੀਰੇ। ਤੋਰੀ। ਆ ਦੇਖੋ ਜੀ, ਕਰੋ ਚੈੱਕ। ਤੇ ਇਹਦੀ ਵੀ ਡਿਮਾਂਡ ਫੋਨ ਤੇ ਰਹਿਣ ਵਾਲੀ ਹੈ ਨਾ?
ਹਾਂ ਹਾਂ, ਆ
ਆ ਦੇਖੋ, ਫੇਸ ਕਰੋ ਚੈੱਕ ਕਿੱਡਾ ਪਿਆਰਾ। ਆ ਦੇਖੋ ਜੀ, ਕੁਆਲਿਟੀ ਕਬੂਲਿਟੀ ਇੱਕ ਨੰਬਰ ਆ ਗਈ।
ਤੋਰਾ ਦੇ ਮੱਥੇ ਕਿੰਨਾ
ਫੇਸ ਕਿੰਨੋ ਆ ਦੇਖੋ ਜੀ। ਬਾਕੀ ਇਹ ਥਣ ਤੁਹਾਨੂੰ ਸਾਰੇ ਚੈੱਕ ਕਰਾਤੇ ਆ, ਥਣ ਸਾਰੀਆਂ ਦੇ ਜਿਹੜੀਆਂ ਤੇ ਕੋਈ ਸੀਗੀ ਮਾੜੀ ਮੋਟੀ, ਉਹ ਤੁਹਾਨੂੰ ਦਿਖਾਤੀ ਆ। ਕਰੋ।
ਉਹਦੇ ਆਪਾਂ ਰਬੜ ਚੜਾ ਕੇ ਦੇਵਾਂਗੇ, ਉਹ ਲੈ ਜੂ, ਕੋਈ ਚੱਕਰ ਨਹੀਂ ਉਹਦਾ।
ਠੀਕ ਆ ਵੀਰੇ। ਇੱਕ HF ਨਸਲ ਦੀ ਆ ਗਈ, ਪੰਜਵੇਂ ਨੰਬਰ ਵਾਲੀ ਹੈ ਨਾ, ਛੇਵੇਂ ਨੰਬਰ ਵਾਲੀ।
ਹਾਂ, ਆ ਇਹਦੀ ਮਾਂ ਥੱਲੇ 23-24 ਕਿਲੋ ਦੁੱਧ ਆ।
ਓਕੇ।
5 ਮਹੀਨੇ ਗੱਭਣਾ ਇਹ ਮਤਲਬ 7-8 ਮਹੀਨੇ ਬੱਚੀ ਹੋ ਗਏ। ਥਣ ਝੋਲ ਨਾ, ਆਹ ਝੋਲੀ ਦੇ ਚੰਗੀ ਇਹਦੀ।
ਹੋਰ ਸ਼ਾਮ ਭੋਰਾ ਨਹੀਂ ਹੈ ਨਾ? ਦੇਖੋ ਵੀਰੇ ਝੋਲੀ ਤੇ ਬੱਚੀਆਂ ਪੂਰੀਆਂ ਪਿਆਰੀਆਂ। ਆਹ ਤਾਂ ਬੱਚਾ ਬਹੁਤ ਪਿਆਰਾ ਹੈਗਾ।
ਆ ਦੇ ਗੁਲਾਬੀ ਥਣ ਲੱਗੇ ਦੇ।
ਆ ਦੇਖੋ ਜੀ, ਸਾਰਿਆਂ ਦੇ ਗੁਲਾਬੀ ਥਣ। ਇਹਨੂੰ ਵੀ ਮਾੜੀ ਤੋਰ ਕੇ ਦਿਖਾ ਦਈਏ। ਕਰੋ ਜੀ ਚੈੱਕ। ਤੇ ਬਾਕੀ ਦਾ ਗੱਲ, ਚੰਗਾ ਬੱਚਾ ਤਿਆਰ ਹੋਊਗਾ ਇਹ।
ਇਹ ਵੀ ਆਪਣੇ ਤੋਂ ਲੋਕਲ ਲਈ ਦੀ ਆ, ਚੰਗਾ ਸੀਮਨ ਭਰਾਇਆ, ਬਾਕੀ ਗਾਂ ਚੰਗੀ।
ਓਕੇ ਓਕੇ ਓਕੇ, ਕਰੋ ਜੀ ਚੈੱਕ। ਤੋਰ ਤਾਰ ਸਾਰੀ ਤੁਹਾਨੂੰ ਕਰਾਤੀ ਹੈ ਚੈੱਕ, ਪੂਰੀ ਵਧੀਆ ਤੋਰ ਤਾਰ ਆ ਗਈ।
ਆ ਕੋਈ ਲੜੀ ਲੁੱਡੀ ਨਹੀਂ ਬਾਈ।
ਨਾ ਨਾ ਵੀਰੇ, ਉਹ ਤਾਂ ਬਾਈ ਦੀ ਗਾਰੰਟੀ ਹੈਗੀ, ਭਾਵੇਂ ਤੁਸੀਂ ਆਨਲਾਈਨ ਮੰਗਾ ਲਿਓ, ਕੋਈ ਚੱਕਰ ਨਹੀਂ। ਤੇ ਬਾਕੀ ਦਾ ਜਿੱਡੇ ਜਿੱਡੇ ਕੁ weight ਆ, ਸਾਰਾ ਕੁਝ ਤੁਹਾਨੂੰ ਓਰੀਜਨਲ ਦਿਖਾਇਆ ਵਾ ਇਹਦੇ 'ਚ, ਕੋਈ ਗੱਲ ਨਹੀਂ ਇਹੋ ਜੀ।
ਨਾ ਬਾਈ ਯਾਰ, ਉਹ ਮੀਟਰ ਲਿਆ ਅਗਲਾ ਨਾਲ ਯਾਰ।
ਠੀਕ ਆ ਵੀਰੇ, ਜਿਹੜੀ ਜਿਹੜੀ ਗੱਲ ਕਹੀ ਆ।
ਹਾਂ, ਜਿਹੜੀ ਗੱਲ ਕਹੀ ਆ, ਦੋਨੇ ਬੱਚਾ ਬੱਚੀ 3 4 ਆ, ਉਹ 3 1 ਆ, ਉਹ 4 3 ਆ।
ਠੀਕ ਆ ਵੀਰੇ, ਠੀਕ ਆ। ਅੱਛਾ, ਠੀਕ ਆ ਵੀਰੇ, ਠੀਕ ਆ।
ਆਪਾਂ 4 1 ਹੀ ਬੋਲੇ ਪਹਿਲਾਂ, ਅੱਠ ਹੀ ਦੱਸਿਆ ਆਪਾਂ।
ਪੰਜ ਬੱਚੀਆਂ ਵੀਰੇ, ਇੱਕ HF ਨਸਲ ਦੀ ਆ ਗਈ ਆ ਤੇ ਚਾਰ ਆ ਗਈਆਂ ਜਰਸੀ 'ਚ, ਤੇ ਇੱਕ ਆ ਗਈ ਆਹ ਐਰਸ਼ਾਇਰ ਤੇ ਜਰਸੀ ਨਾਲ ਕ੍ਰਾਸ ਬੈੜ।
ਇਹਦਾ ਨਗੀਨਾ ਹੀ ਆ ਮੈਨੂੰ।
ਹਾਂ, ਬਹੁਤ ਚੰਗਾ ਨਗੀਨਾ ਗਾ। ਕਰ ਲਓ ਚੈੱਕ ਦੁਬਾਰਾ ਫੇਰ, ਤੇ ਤੋਹਫਾ ਹੀ ਆ। ਤੇ ਕਰੋ ਚੈੱਕ ਸਾਰੀਆਂ ਬੱਚੀਆਂ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਦੀਂ ਵੀਰੇ ਗੋਰੇ,
87 ਤੋਂ 88 043 ਵੀ, 87 ਤੋਂ 88 043 ਵੀ।
ਦੁਬਾਰਾ ਫੇਰ ਬੋਲ ਦੇ। ਤਪਾ ਰੋਡ ਹੈ ਨਾ? ਹਾਂ, ਵਿਧਾਤਾ ਰੋਡ।
ਵਧਾਤਾ ਰੋਡ ਭਦੌੜ।
ਹਾਂ, ਭਦੌੜ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।
ਬਾਹਰ ਉਹ ਦਿਖਾ ਦਾ ਕਰ ਉਹ ਦਿਖਾ ਦਾ ਕਰ ਆਪਣਾ ਬੋਰਡ ਦੇ।
Thank you. ਕਿਹੜੀ ਵੀਰੇ? ਬਾਕੀ ਦਾ ਬਾਈ ਦਾ ਐਡਰੈਸ ਹੈਗਾ ਸਾਰਾ, ਕਰ ਲਓ ਚੈੱਕ, ਨੰਬਰ ਇਹਦੇ ਉੱਤੇ ਹੈਗਾ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।